ਭੰਡਾਰੀ ਮੁਹੱਲੇ ਦੀ ਇੱਕ ਡੇਅਰੀ ਤੇ ਰਿਸ਼ਤੇਦਾਰਾਂ ਦੀ ਆਪਸ ਦੇ ਵਿੱਚ ਹੋਈ ਲੜਾਈ ਦੌਰਾਨ ਇੱਕ ਵਿਅਕਤੀ ਦੇ ਗੰਭੀਰ ਜ਼ਖਮੀ ਹੋਣ ਦੀ ਖਬਰ ਸਾਹਮਣੇ ਆਈ, ਜਿਸ ਦੇ ਸਿਰ ਦੇ ਵਿੱਚ ਸੱਟ ਲੱਗੀ ਹੈ। ਦੋ ਪੱਖਾਂ ਦੇ ਵਿੱਚ ਹੋਈ ਲੜਾਈ ਦੀਆਂ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਦਰਅਸਲ ਇੱਕ ਸ਼ਖਸ ਦੇ ਵੱਲੋਂ ਰੰਜਿਸ਼ ਦੇ ਚੱਲਦਿਆਂ ਹਮਲਾ ਕੀਤਾ ਗਿਆ ਤੇ ਪੀੜਤ ਦਾ ਇਲਜ਼ਾਮ ਹੈ ਕਿ ਕੁਝ ਦਿਨ ਪਹਿਲਾਂ ਇਸ ਸ਼ਖਸ ਦੇ ਵੱਲੋਂ ਗਾਲਾਂ ਕੱਢੀਆਂ ਗਈਆਂ ਸਨ, ਜਿਸ ਦਾ ਕਿ ਉਲਾਮਾ ਉਸ ਦੇ ਵੱਲੋਂ ਦਿੱਤਾ ਗਿਆ ਸੀ। ਬੀਤੀ ਰਾਤ ਉਸ ਸ਼ਖਸ ਨੇ ਮੇਰੀ ਦੁਕਾਨ ਤੇ ਆ ਕੇ ਕੁੱਟਮਾਰ ਕੀਤੀ ਤੇ ਦੁਕਾਨ ਤੋਂ ਵੀਹ ਪੱਚੀ ਹਜ਼ਾਰ ਵੀ ਲੁੱਟ ਕੇ ਲੈ ਗਏ।
ਗੌਰਵ ਹਾਂਡਾ, ਭੰਡਾਰੀ ਮਹੱਲੇ ਆਊਟਸਾਈਡ ਸਾਡੀ ਡੇਅਰੀ ਹੈ ਤੇ ਅਸੀਂ ਤੇ ਦੁੱਧ ਦਾ ਕੰਮ ਆ, ਨਾਲ ਡੇਅਰੀ ਫਾਰਮ ਆ, ਤੇ ਕੰਮ ਹੀ ਲੱਗੇ ਦੇ ਸੀ। ਤੇ ਦੋ ਚਾਰ ਦਿਨ ਪਹਿਲੋਂ ਇਹਨਾਂ ਦਾ ਮੁੰਡਾ ਜਿਹੜਾ ਹੈ ਸਾਜਨ ਹੈ, ਇਹ ਗਾਲ ਮੰਦਾ ਸਾਡੀ ਗਲੀ 'ਚ ਕੱਢ ਕੇ ਗਿਆ ਸਾਡੇ ਦਾਦਾ ਜੀ ਦੇ ਨਾਮ ਤੇ, ਬਹੁਤ ਮਾੜਾ ਚੰਗਾ ਬੋਲਿਆ। ਤੇ ਅਸੀਂ ਸਮਝਦੇ ਕਿ ਜੇ ਕੋਈ ਮਾੜਾ ਕਹਿੰਦਾ ਤੇ ਉਹਨੂੰ ਪ੍ਰੇਮ ਨਾਲ ਸਮਝਾਓ। ਤੇ ਇਹਨਾਂ ਦੇ ਸਹੁਰਾ ਸਾਹਿਬ ਲਾਗੇ ਗਵਾਂਢ ਆ, ਪੀਪਾ ਉਹਨਾਂ ਨੂੰ ਕਹਿੰਦੇ ਨੇ। ਅਸੀਂ ਆਵਾਜ਼ ਦਿੱਤੀ ਉਹਨਾਂ ਨੂੰ ਕੱਲ੍ਹ ਸਵੇਰੇ ਕਿ ਵੀ ਤੁਹਾਡੇ ਜਵਾਈ ਨੇ, ਉਹਦੀ ਮੰਮੀ, ਇਹਦੀ ਘਰ ਦੀ ਵੀ, ਇਹਨਾਂ ਨੇ ਮਾੜਾ ਚੰਗਾ ਬੋਲਿਆ, ਜੇ ਕੋਈ ਕਿਸੇ ਨਾਲ ਗੱਲ ਹੋਏ ਉਹਨੂੰ ਬੋਲੋ, ਅੱਬਲ ਤੁਹਾਨੂੰ ਗੱਲ ਪਤਾ ਹੀ ਨਹੀਂ, ਅਸੀਂ ਬਾਹਰ ਨਹੀਂ ਨਿਕਲਦੇ, ਤੁਸੀਂ ਕਿਸੇ ਨੂੰ ਵੀ ਪੁੱਛ ਸਕਦੇ। ਉਹਨੇ ਕਹਿੰਦਾ ਤੁਸੀਂ ਮੇਰਾ ਕਰ ਕੀ ਲਓਗੇ ਗਲੀ 'ਚ ਖਲੋ ਕੇ? ਮੈਂ ਕਿਹਾ ਅਸੀਂ ਤੇ ਕਿਸੇ ਦਾ ਵੀ ਨਹੀਂ ਕੁਛ ਕਰਦੇ ਭਰਾ, ਹੱਥ ਜੋੜੀ ਦੇ, ਰੱਬ ਨੂੰ ਮੰਨੀਦਾ ਵਾ, ਅਸੀਂ ਤੇ ਫਾਲਤੂ ਨਾ ਸਾਡੇ ਕੋਲ ਟਾਈਮ ਹੈ। ਤੇ ਉਹ ਸ਼ਾਮੀ ਅਸੀਂ ਕੰਮ ਲੱਗੇ ਨੇ, ਬਾਹ ਪੈਂਦੀ ਸੱਟੇ। ਪਹਿਲੋਂ ਇਹ ਪਲੈਨਿੰਗ ਹੋਈ ਹੈ ਪੰਜਾਂ ਛੇਆਂ ਜਾਣਿਆਂ ਦੀ, ਦੋ ਇਹਦੀਆਂ ਸਾਲੀਆਂ ਜੇ, ਇੱਕ ਸਾਲਾ ਜੇ ਉਹਨੇ ਪਟਕਾ ਬੰਨਿਆ ਦਾ, ਇੱਕ ਇਹਦੀ ਵਹੁਟੀ ਹੈ, ਮਾਂ ਇਹਦੀ ਤੇ ਇਹਦਾ ਸਹੁਰਾ। ਇਹਨਾਂ ਨੇ ਨੌ ਵੱਜ ਕੇ ਵੀਹ ਮਿੰਟ ਤੇ ਉੱਥੋਂ ਵੀਡੀਓ 'ਚ ਵਿਖਦਾ, ਪਹਿਲੋਂ ਲੰਘ ਕੇ ਹੌਲੀ ਹੌਲੀ ਗਏ, ਇਕੱਠੇ ਹੋਏ ਨੇ। ਵੇਖਿਆ ਅੱਜ ਦੁਕਾਨ ਤੇ ਦੋਵੇਂ ਭਰਾ ਇਕੱਲੇ ਨੇ, ਨਹੀਂ ਤੇ ਸਾਡੇ ਕੋਲ ਉੱਥੇ ਦੋਧੀ ਚਾਰ ਦੋਸਤ ਯਾਰ ਸਹੁਰਾ ਸਾਹਿਬ ਬੈਠੇ ਹੁੰਦੇ ਨੇ, ਮਹੱਲੇ 'ਚ ਹੀ ਘਰ ਹੈ। ਤੇ ਉਹ ਦੋ ਵੇਖੇ, ਉਹਨਾਂ ਪਲੈਨਿੰਗ ਕੀਤੀ, ਫਿਰ ਸਕੂਟਰੀ ਸਟਾਰਟ ਕਰਕੇ ਵੀਡੀਓ ਆਈ ਹੈ, ਉਹਨਾਂ ਨੂੰ ਲੈਣ ਗਈ ਹੈ। ਉਹ ਆ ਗਏ ਨੇ, ਆਂਦਿਆਂ ਮੁੜ ਕੇ ਉਹਨਾਂ ਨੇ ਠਾਹ ਠਾਹ ਕਰਤੀ ਹੈ। ਅਸੀਂ ਉੱਥੇ ਕੋਈ ਹਥਿਆਰ ਥੋੜ੍ਹੀ ਰੱਖੇ ਤੇ ਅੰਦਰ ਵੜਦੇ ਸਾਰ ਹੀ ਮੈਂ ਖਲੋਤਾ, ਮੇਰੇ ਸਿਰ 'ਚ ਸਟਾਰਟ ਛੱਡਤੀ। ਦੂਜੀ ਦੁਕਾਨ ਅੰਦਰੋਂ ਦੀ ਬੂਹਾ ਵਾ, ਭਰਾ ਮੇਰਾ ਮੈਨੂੰ ਖਿੱਚ ਕੇ ਲੈ ਗਿਆ ਤੇ ਮੁੜ ਕੇ ਤੋੜੀ ਭੰਨੀ ਕਰੀ ਗਏ ਆ। ਤੇ ਕੰਮ ਸਾਡਾ ਉਹੋ ਜਿਹਾ ਵਾ ਤੇ ਬਸ ਐ ਮੁੜ ਕੇ ਧਮਕੀਆਂ ਵੀ ਲਾ ਕੇ ਗਏ, ਤੁਹਾਨੂੰ ਵੇਖ ਲਾਂਗੇ। ਤੇ ਪੈਸੇ ਗੱਲੇ 'ਚ ਪਏ ਦੇ ਸੀ, ਵੀਹ ਪੱਚੀ ਹਜ਼ਾਰ ਮੈਂ ਸਵੇਰੇ ਰੱਖਿਆ ਸੀ ਤੇ ਆਰਡਰ ਭੁਗਤਾਏ ਦਾ, ਉਹ ਲੈ ਕੇ ਗਏ ਆ, ਜਿੱਥੇ ਤੱਕ ਮੈਨੂੰ ਪਤਾ ਚੱਲਿਆ, ਮਹੱਲੇ ਦੇ ਵੀ ਦੱਸਿਆ ਕਿ ਦੁਸ਼ਮਣੀ ਤੇ ਕੋਈ ਨਹੀਂ, ਅਸੀਂ ਕਿਸੇ ਨੂੰ ਵੀ ਨਹੀਂ ਕੋਈ ਕਦੀ ਮਾੜਾ ਚੰਗਾ ਕਿਹਾ। ਤੁਸੀਂ ਸਾਡੇ ਮਹੱਲੇ ਜਾ ਕੇ ਗੌਰਵ ਹਾਂਡਾ ਗਿੰਨੀ ਮੇਰਾ ਨਾਮ ਕਹਿ ਸਕਦੇ, ਉਹਨੇ ਕਿਸੇ ਦਾ ਕੋਈ ਮਾੜਾ ਚੰਗਾ ਕੀਤਾ ਹੋਏ। ਇਹਦੇ ਬਸ ਐਵੇਂ ਸੱਟ ਲਾ ਗਏ। ਮੇਰੀ ਕੁੜੀ ਰਾਤ ਰੋ ਰੋ ਬੁਖਾਰ ਚੜ ਗਿਆ ਉਹਦਾ, ਅੱਜ ਸਨ ਫਰਾਂਸਿਸ ਸਕੂਲ ਪੇਪਰ ਸੀ, ਉਹ ਵਿਚਾਰੀ ਐਡੀ ਔਖੀ ਗਈ ਹੈ ਤੇ ਇੱਥੇ ਰਾਤ ਔਖਾ ਮੈਂ ਰਿਹਾ ਵਾਂ। ਸਿਰ ਮੇਰਾ ਘੁੰਮੀ ਗਿਆ, ਚੱਕਰ ਆਣ ਡੇ ਨੇ, ਪੀੜ ਬਹੁਤ ਜ਼ਿਆਦਾ ਹੋਣ ਡਈ ਮੇਰੇ। ਰਿਸ਼ਤੇਦਾਰੀ ਤੁਹਾਨੂੰ ਦੱਸਿਆ ਵਾ, ਉਹਨਾਂ ਦਾ ਮੁੰਡੇ ਦਾ ਦਾਦਾ ਸਹੁਰਾ ਤੇ ਮੇਰਾ ਦਾਦਾ ਸਹੁਰਾ ਸਕੇ ਭਰਾ ਨੇ, ਸ਼ਰੀਕ ਆ ਮੇਰੇ ਸਹੁਰਿਆਂ ਵੱਲੋਂ ਸਮਝ ਲਓ, ਉਹਨਾਂ ਦਾ ਜਵਾਈ ਆ ਇਹ ਸਾਜਨ ਕਹਿੰਦੇ। ਇੱਕ ਮੁੰਡਾ ਇਹਦੇ ਨਾਲ ਹੋਰ ਹੀ, ਉਹਨੇ ਮੂੰਹ ਬੰਨਿਆ ਦਾ ਸੀ ਤੇ ਸਾਨੂੰ ਤੇ ਪਤਾ ਹੀ ਨਹੀਂ ਕੋਈ ਕਹਾਣੀ। ਅਸੀਂ ਤੇ ਬਸ ਜਦੋਂ ਸੱਟ ਲੱਗ ਗਈ ਮੈਨੂੰ ਤੇ ਹਨੇਰਾ ਆ ਗਿਆ ਅੱਖਾਂ ਅੱਗੇ।